Punjab ਸੂਬੇ ਦੇ ਵਿੱਚ ਆਏ ਦਿਨ ਸੜਕ ਹਾਦਸਿਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ ਤੇ ਇਹਨਾਂ ਸੜਕ ਹਾਦਸਿਆਂ ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਵੀ ਵੱਧਦੀ ਜਾ ਰਹੀ ਹੈ। ਤਾਜ਼ਾ ਮਾਮਲਾ ਤਰਨਤਾਰਨ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਸਕੂਲ ਵੈਨ ਨੇ ਮੋਟਰਸਾਈਕਲ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ ਅਤੇ ਇਸ ਟੱਕਰ ਦੇ ਵਿੱਚ ਪਿਓ ਪੁੱਤ ਦੀ ਮੌਤ ਹੋ ਗਈ। ਇਹ ਹਾਦਸਾ ਅੰਮ੍ਰਿਤਸਰ ਤੋਂ ਪਿੰਡ ਝੰਡੇਰ ਵਾਪਸ ਆਉਂਦੇ ਸਮੇਂ ਵਾਪਰਿਆ ਅਤੇ ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਆਪਣੇ ਰਿਸ਼ਤੇਦਾਰਾਂ ਦੇ ਵਿਆਹ ਦੇ ਸਮਾਗਮ ਵਿੱਚ ਸ਼ਾਮਲ ਹੋਣ ਲਈ ਪਿਓ ਪੁੱਤ ਗਏ ਹੋਏ ਸਨ ਅਤੇ ਪਿੰਡ ਗਰਵਾਲੀ ਦੇ ਨੇੜੇ ਸਕੂਲ ਦੇ ਵੱਲੋਂ ਮੋਟਰਸਾਈਕਲ ਨੂੰ ਭਿਆਨਕ ਟੱਕਰ ਮਾਰ ਦਿੱਤੀ, ਜਿਸ ਦੇ ਕਾਰਨ ਦੋਵੇਂ ਜੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ।
ਕੀ ਨਾਮ ਵੀਰ ਤੁਹਾਡਾ?
ਹਾਂਜੀ, ਮੇਰਾ ਨਾਮ ਵੀਰ ਜੀ ਬਲਵਿੰਦਰ ਸਿੰਘ ਹੈ।
ਜਿਨ੍ਹਾਂ ਦੀ ਮੌਤ ਹੋਈ ਆ ਸੜਕ ਹਾਦਸੇ 'ਚ, ਇਹ ਕੀ ਲੱਗਦੇ ਤੁਹਾਡੇ?
ਇਹ ਮੇਰੇ ਚਾਚਾ ਜੀ ਸੀ ਤੇ ਇੱਕ ਬ੍ਰਦਰ ਸੀ ਛੋਟਾ, ਚਾਚਾ ਜੀ ਦਾ ਬੇਟਾ ਸੀ ਤੇ ਇਹਨਾਂ ਦਾ ਨਾ ਐਕਸੀਡੈਂਟ ਹੋ ਗਿਆ ਜੀ ਕੱਲ੍ਹ, ਇਹ ਗਰਵਾਲੀ ਦੇ ਲਾਗੇ, ਬਾਬਾ ਟਾਹਲਾ ਸਾਹਿਬ ਜੀ ਦੇ ਲਾਗੇ।
ਤੇ ਕਿੱਦਾਂ ਮੌਤ ਹੋਈ?
ਉੱਥੇ ਸਕੂਲ ਵੈਨ ਸੀ, ਬੀਬੀ ਕੌਲਾਂ ਜੀ ਪਬਲਿਕ ਸਕੂਲ, ਉਹਨਾਂ ਦੀ ਵੈਨ ਸੀ ਤੇ ਡਰਾਈਵਰ ਦੀ ਅਣਗਹਿਲੀ ਕਾਰਨ ਹਾਦਸਾ ਇਹ ਵਾਪਰਿਆ। ਉਹਨੇ ਰੋਂਗ ਸਾਈਡ ਮਾਰੀ ਇਹਨਾਂ 'ਚ ਗੱਡੀ। ਤੇ ਉਮਰ ਬ੍ਰਦਰ ਦੀ ਤੇ ਹੈਗੀ ਸੀ 24 ਕੁ ਸਾਲ ਤੇ ਚਾਚਾ ਜੀ ਦੀ 42 ਕੁ ਸਾਲ ਸੀ ਏਜ।
ਕਿੰਨੀ ਕੁ ਇਹਨਾਂ ਦੋਨਾਂ ਦੀ ਉਮਰ ਸੀ?
ਤੇ ਜਦੋਂ ਵੀ ਸਾਨੂੰ ਪਤਾ ਲੱਗਾ ਕਿ ਆਹ ਹਾਦਸਾ ਹੋ ਗਿਆ ਵਾ ਤੇ ਦੇਖਿਆ ਜਾ ਕੇ ਤੇ ਇਹਨਾਂ ਦੀ ਮੌਕੇ 'ਤੇ ਡੈਥ ਹੋ ਗਈ ਸੀ। ਤੇ ਅਸੀਂ ਇਨਸਾਫ ਚਾਹੁੰਦੇ ਹਾਂ, ਗਰੀਬ ਪਰਿਵਾਰ ਆ।
ਇੱਕ ਮਿੰਟ ਹਾਂਜੀ, ਕੀ ਨਾਮ ਭਾਈ ਤੁਹਾਡਾ?
ਮੈਂ ਮਾਨ ਸਿੰਘ ਜੀ।
ਅੱਛਾ, ਕੀ ਗੱਲਬਾਤ ਹੋਈ, ਕਿੱਦਾਂ ਜਿਹੜਾ ਇਹਨਾਂ ਦੀ ਮੌਤ ਹੋਈ ਐਕਸੀਡੈਂਟ 'ਚ?
ਇਹ ਜਿਹਨਾਂ ਦੀ ਡੈਥ ਹੋਈ ਆ, ਇਹ ਮੇਰੇ ਬ੍ਰਦਰ ਆ ਜੀ ਛੋਟੇ, ਤੇ ਪੱਲੇਦਾਰ ਆ ਜੀ। ਗਰੀਬ ਬੰਦੇ ਦੋਵੇਂ ਭਰਾ, ਦੋਵੇਂ ਪਿਓ ਪੁੱਤ ਮਜ਼ਦੂਰ ਆ ਜੀ। ਤੇ ਇਹ ਆ ਰਹੇ ਸੀ ਜੀ, ਇਹਨਾਂ ਦੇ ਸਾਲੇ ਦੀ ਲੜਕੀ ਦਾ ਸ਼ਾਦੀ ਸੀ, ਉੱਥੋਂ ਉਹਨਾਂ ਨੂੰ ਮਿਲ ਕੇ ਤੇ ਆ ਰਹੇ ਸੀ ਇਹ ਵਾਪਸ।
ਤੇ ਕਿੱਥੇ ਜਾਣ ਡਏ ਇਹ?
ਸਵੇਰੇ ਇਹ ਹੁੰਦਾ ਮਜ਼ਦੂਰ ਨੂੰ ਕਿ ਮੈਂ ਦਿਹਾੜੀ ਲਾ ਲਾਂ, ਸਵੇਰ ਦੇ ਟਾਈਮ 'ਤੇ ਮਜ਼ਦੂਰੀ ਕਰਨ ਵਾਸਤੇ ਸਵੇਰੇ ਫੇਰ ਆ ਰਹੇ ਸੀ ਉਦੋਂ ਜਲਦੀ 'ਚ ਵੀ ਅਸੀਂ ਇੱਥੇ ਜਾਈਏ।
ਤੇ ਹਾਦਸਾ ਕਿੱਥੇ ਕੁ ਵਾਪਰਦਾ?
ਤੋ ਹਾਦਸਾ ਵਾਪਰਿਆ ਜੀ ਗਰਵਾਲੀ।
ਮੌਕੇ ਤੇ ਮੌਤ ਹੋ ਜਾਂਦੀ ਐਕਸੀਡੈਂਟ 'ਚ?
ਉਦੋਂ ਸਾਨੂੰ ਦੱਸਿਆ ਗਿਆ ਜੀ, ਕਹਿੰਦੇ ਉਸੇ ਵੇਲੇ ਮੌਕੇ 'ਤੇ ਮੌਤ ਹੋ ਗਈ। ਜਦੋਂ ਸਾਨੂੰ ਪਤਾ ਲੱਗਾ ਅਸੀਂ ਤੇ ਫਿਰ ਉਸ ਵੇਲੇ ਬਾਅਦ 'ਚ ਗਏ ਜੀ।
ਵੱਜੇ ਕਾਹ 'ਚ?
ਇਹ ਇੱਕ ਵੈਨ ਸੀ ਸਕੂਲ ਵਾਲੀ, ਉਹਦੇ ਵਿੱਚ ਵੱਜੇ ਜੀ।
ਤੇ ਪੁਲਿਸ ਪੁਲਿਸ ਆਈ ਸੀ ਮੌਕੇ ਤੇ ਕੀਤੀ
ਰੋਂਗ ਸਾਈਡ ਤੋਂ। ਹਾਂਜੀ, ਪੁਲਿਸ ਨੇ ਕਾਰਵਾਈ ਕੀਤੀ ਹੈ ਜੀ, ਉਹਨਾਂ ਨੇ ਵੀ ਅਰੈਸਟ ਕੀਤਾ।
SMZ news ਦੇ ਲਈ ਤਰਨਤਾਰਨ ਤੋਂ ਮਾਨ ਸਿੰਘ ਦੀ ਰਿਪੋਰਟ।